ਮਾਨ ਸਾਹਿਬ, ਜੇ ਇੱਕ ਵਾਅਦਾ ਭੁੱਲ ਗਏ ਹੋ ਤਾਂ ਅੱਜ ਉਹ ਵੀ ਚੇਤੇ ਕਰਵਾ ਦਿੰਨੇ ਆ। ਤੇ ਹੁਣ ਤੁਸੀਂ ਬੇਰੁਜ਼ਗਾਰੀ ਨੂੰ ਲੈ ਕੇ ਗੱਲ ਕਰ ਲਓ ਤਾਂ ਵਾਅਦਾ ਕੀਤਾ ਸੀ ਕਿ ਸਾਡੇ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਕੰਮ ਨਹੀਂ ਕਰਨਗੇ ਤੇ ਪੰਜਾਬ ਦੇ ਵਿੱਚ ਰੁਜ਼ਗਾਰ ਦਿੱਤਾ ਜਾਊਗਾ, ਪਰੰਤੂ ਉੱਥੇ ਹੀ ਅਮਰੀਕਾ ਦੇ ਵਿੱਚ ਕੁਝ ਨੌਜਵਾਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਉੱਥੇ ਹੀ ਜਿਹੜਾ ਕਿ ਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਜਾਣਗੇ ਤੇ ਏਅਰਪੋਰਟ ਦੇ ਵਿੱਚ ਉੱਥੇ ਹੀ ਨੌਜਵਾਨਾਂ ਨੂੰ ਮਿਲ ਕੇ ਜਿਹੜਾ ਕਿ ਉਹਨਾਂ ਦੇ ਨਾਲ ਗੱਲਬਾਤ ਕਰਨਗੇ ਤੇ ਜਿਸ ਦੇ ਦੌਰਾਨ ਏਜੰਟਾਂ ਨੂੰ ਵੀ ਸਖਤ ਚੇਤਾਵਨੀ ਮਾਨ ਸਾਹਿਬ ਦੇ ਵੱਲੋਂ ਦਿੱਤੀ ਗਈ ਹੈ। ਤੇ ਦੂਜੇ ਪਾਸੇ ਹੁਣ ਇਸ ਗੱਲ ਤੋਂ ਬਾਅਦ ਮਨਜਿੰਦਰ ਸਿੰਘ ਸਿਰਸਾ ਅਮਰੀਕਾ ਤੇ ਡਿਪੋਰਟ ਕੀਤੇ ਨੌਜਵਾਨਾਂ ਦੇ ਲੈ ਕੇ ਜਿਹੜਾ ਕਿ ਹੁਣ ਮਾਨ ਸਾਹਿਬ ਨੂੰ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾ ਕੇ ਕੰਮ ਨਹੀਂ ਕਰਨਗੇ, ਸਗੋਂ ਪੰਜਾਬ ਦੇ ਵਿੱਚ ਰੁਜ਼ਗਾਰ ਦਿੱਤਾ ਜਾਵੇਗਾ। ਤੇ ਉੱਥੇ ਹੀ ਮਨਜਿੰਦਰ ਸਿੰਘ ਸਿਰਸਾ ਇਸ ਗੱਲ ਤੋਂ ਬਾਅਦ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ ਤੇ ਅੱਜ ਦੂਜਾ ਜਹਾਜ਼ ਹੈ ਜਿਹੜਾ ਕਿ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਉਤਾਰਿਆ ਜਾਵੇਗਾ ਤੇ ਜਿਸ ਨੂੰ ਲੈ ਕੇ ਕਈ ਭਾਰਤੀ ਜਿਹੜੇ ਕਿ ਉੱਥੇ ਡਿਪੋਰਟ ਨੌਜਵਾਨ ਆਉਣਗੇ ਤੇ ਜਿਸ ਦੇ ਦੌਰਾਨ ਹੁਣ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਬਿਆਨ ਦੇ ਕੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ। ਆਓ ਤੁਹਾਨੂੰ ਸੁਣਾਉਂਦੇ ਪਹਿਲਾਂ ਉਹਨਾਂ ਦਾ ਕੀ ਕਹਿਣਾ ਹੈ।
ਪੰਜਾਬ ਦੇ ਉਹ ਮਾਂ-ਬਾਪ ਜਿਨ੍ਹਾਂ ਨੇ ਦੋ ਤੋਂ ਤਿੰਨ ਤਿੰਨ ਕਿੱਲੇ ਜ਼ਮੀਨ ਸੀ, ਉਹ ਵੇਚ ਕੇ ਆਪਣੇ ਬੱਚੇ ਵਿਦੇਸ਼ ਭੇਜੇ ਔਰ ਹੁਣ ਉਹ ਬੱਚੇ ਜਿਹੜੇ ਨੇ ਉੱਥੋਂ ਡਿਪੋਰਟ ਕੀਤੇ ਜਾ ਰਹੇ ਨੇ ਔਰ ਭਗਵੰਤ ਮਾਨ ਜੀ ਆ ਕੇ ਨੌਟੰਕੀ ਔਰ ਡਰਾਮਾ ਕਰ ਰਹੇ ਨੇ। ਭਗਵੰਤ ਮਾਨ ਜੀ, ਅੱਜ ਉਸ ਮਾਂ-ਬਾਪ ਤੇ ਕੀ ਬੀਤਦੀ ਪਈ ਹੋਊਗੀ ਜਿਨ੍ਹਾਂ ਨੂੰ ਤੁਹਾਡੇ ਪੰਜਾਬ ਦੇ ਟਰੈਵਲ ਏਜੰਟਾਂ ਨੇ ਦੋਵਾਂ ਦੋਵਾਂ ਹੱਥਾਂ ਨਾਲ ਲੁੱਟਿਆ ਹੈ, ਉਹਨਾਂ ਦੀਆਂ ਜ਼ਮੀਨਾਂ ਵਿਕਵਾ ਦਿੱਤੀਆਂ, ਉਹਨਾਂ ਕੋਲ ਹੋਰ ਅੱਗੇ ਪਿੱਛੇ ਹੈ ਕੁਝ ਨਹੀਂ ਸੀ, ਜੋ ਦੋ ਤਿੰਨ ਕਿੱਲੇ ਜ਼ਮੀਨ ਸੀ ਉਹ ਵੇਚ ਕੇ ਉਹਨਾਂ ਆਪਣਾ ਬੱਚਾ ਬਾਹਰ ਭੇਜਿਆ, ਇਲੀਗਲ ਤਰੀਕੇ ਦੇ ਨਾਲ ਉਹ ਬੱਚਾ ਬਾਹਰ ਜਾਂਦਾ ਔਰ ਅੱਜ ਉਹ ਡਿਪੋਰਟ ਹੋ ਰਿਹਾ ਹੈ ਔਰ ਤੁਸੀਂ ਡਰਾਮੇ ਨੌਟੰਕੀ ਕਰਦੇ ਪਏ ਜੇ। ਅਜੇ ਵੀ ਜੇ ਤੁਹਾਡੇ ਅੰਦਰ ਕੋਈ ਪੰਜਾਬ ਦੇ ਪ੍ਰਤੀ ਪੀੜ ਤੇ ਦਰਦ ਹੈ, ਉਹਨਾਂ ਏਜੰਟਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਬੰਦ ਕਰੋ, ਇਹਨਾਂ ਮਾਂ-ਬਾਪ ਦੇ ਪੈਸੇ ਵਸੂਲ ਕਰਾ ਕੇ ਦਿਓ, ਇਹਨਾਂ ਦੀ ਜ਼ਮੀਨਾਂ ਨੂੰ ਵਾਪਸ ਦਿਲਵਾਓ ਔਰ ਪੰਜਾਬ ਸਰਕਾਰ ਨੂੰ ਜਿਹੜੀਆਂ ਇਹ ਜ਼ਮੀਨਾਂ ਵਿਕੀਆਂ ਨੇ, ਇਹ ਮਾਂ-ਬਾਪ ਦੀਆਂ ਜ਼ਮੀਨਾਂ ਵਾਪਸ ਲੈ ਕੇ ਦੇਣੀਆਂ ਚਾਹੀਦੀਆਂ ਨੇ। ਭਗਵੰਤ ਮਾਨ ਜੀ, ਤੁਸੀਂ ਵਾਅਦਾ ਕੀਤਾ ਸੀ ਪੰਜਾਬ ਦੇ ਬੱਚਿਆਂ ਦੇ ਨਾਲ, ਮਾਂ-ਬਾਪ ਦੇ ਨਾਲ ਕਿ ਇਹ ਬੱਚਿਆਂ ਨੂੰ ਵਿਦੇਸ਼ਾਂ 'ਚ ਨਹੀਂ ਜਾਣਾ ਪਊਗਾ, ਉਹ ਤੁਸੀਂ ਰੋਜ਼ਗਾਰ ਦਿਓਗੇ। ਤੁਸੀਂ ਰੋਜ਼ਗਾਰ ਤੇ ਛੱਡੋ, ਉਹਨਾਂ ਦੀ ਜ਼ਮੀਨਾਂ ਵੀ ਵਿਕਵਾਤੀਆਂ। ਔਰ ਅਗਰ ਤੁਹਾਡੇ ਮਨ ਅੰਦਰ ਜਰਾ ਜਿੰਨਾ ਵੀ ਪੰਜਾਬ ਔਰ ਪੰਜਾਬੀਅਤ ਵਾਸਤੇ ਦਰਦ ਆ, ਉਹਨਾਂ ਟਰੈਵਲ ਏਜੰਟਾਂ ਤੋਂ ਆਪਣੇ ਮਾਂ-ਬਾਪ ਦੇ ਪੈਸੇ ਵਾਪਸ ਦਿਓ, ਇਹਨਾਂ ਦੀ ਜ਼ਮੀਨਾਂ ਵਾਪਸ ਦਵਾਓ। ਨਹੀਂ ਤੇ ਭਾਵੇਂ ਪੰਜਾਬ ਸਰਕਾਰ ਇਹਨਾਂ ਜ਼ਮੀਨਾਂ ਦੀ ਵਾਪਸ ਲੈ ਕੇ ਦੇਵੇ, ਲੇਕਿਨ ਇਹ ਮਾਂ-ਬਾਪ ਨਾਲ ਇੰਨਾ ਧੱਕਾ ਨਹੀਂ ਹੋਣਾ ਚਾਹੀਦਾ। ਕਈ ਲੋਕ ਸੁਸਾਈਡ ਕਰਨ ਨੂੰ ਘੁੰਮਦੇ ਪਏ ਨੇ ਔਰ ਭਗਵੰਤ ਮਾਨ ਜੀ ਅਜੇ ਵੀ ਡਰਾਮੇ ਔਰ ਨੌਟੰਕੀ ਕਰਦੇ ਪਏ ਨੇ। ਪੰਜਾਬ ਦੇ ਉਹ ਮਾਂ-ਬਾਪ ਜਿਨ੍ਹਾਂ ਨੇ ਦੋ ਤੋਂ ਤਿੰਨ ਤਿੰਨ ਕਿੱਲੇ ਜ਼ਮੀਨ ਸੀ, ਉਹ ਵੇਚ ਕੇ ਆਪਣੇ ਬੱਚੇ ਵਿਦੇਸ਼ ਭੇਜੇ ਔਰ ਹੁਣ ਉਹ ਬੱਚੇ ਜਿਹੜੇ ਨੇ ਉੱਥੋਂ ਡਿਪੋਰਟ ਕੀਤੇ ਜਾ ਰਹੇ ਨੇ ਔਰ ਭਗਵੰਤ ਮਾਨ ਜੀ ਆ ਕੇ ਨੌਟੰਕੀ ਔਰ ਡਰਾਮਾ ਕਰ ਰਹੇ ਨੇ। ਭਗਵੰਤ ਮਾਨ ਜੀ, ਅੱਜ ਉਸ ਮਾਂ-ਬਾਪ ਤੇ ਕੀ ਬੀਤਦੀ ਪਈ ਹੋਊਗੀ ਜਿਨ੍ਹਾਂ ਨੂੰ ਤੁਹਾਡੇ ਪੰਜਾਬ ਦੇ ਟਰੈਵਲ ਏਜੰਟਾਂ ਨੇ ਦੋਵਾਂ ਦੋਵਾਂ ਹੱਥਾਂ ਨਾਲ ਲੁੱਟਿਆ ਹੈ, ਉਹਨਾਂ ਦੀਆਂ ਜ਼ਮੀਨਾਂ ਵਿਕਵਾ ਦਿੱਤੀਆਂ, ਉਹਨਾਂ ਕੋਲ ਹੋਰ ਅੱਗੇ ਪਿੱਛੇ ਹੈ ਕੁਝ ਨਹੀਂ ਸੀ। ਜੋ ਦੋ ਤਿੰਨ ਕਿੱਲੇ ਜ਼ਮੀਨ ਸੀ, ਉਹ ਵੇਚ ਕੇ ਉਹਨਾਂ ਆਪਣਾ ਬੱਚਾ ਬਾਹਰ ਭੇਜਿਆ। ਇਲੀਗਲ ਤਰੀਕੇ ਦੇ ਨਾਲ ਉਹ ਬੱਚਾ ਬਾਹਰ ਜਾਂਦਾ ਔਰ ਅੱਜ ਉਹ ਡਿਪੋਰਟ ਹੋ ਰਿਹਾ ਹੈ ਔਰ ਤੁਸੀਂ ਡਰਾਮੇ ਨੌਟੰਕੀ ਕਰਦੇ ਪਏ ਜੇ। ਅਜੇ ਵੀ ਜੇ ਤੁਹਾਡੇ ਅੰਦਰ ਕੋਈ ਪੰਜਾਬ ਦੇ ਪ੍ਰਤੀ ਪੀੜ ਤੇ ਦਰਦ ਹੈ, ਉਹਨਾਂ ਏਜੰਟਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਬੰਦ ਕਰੋ, ਇਹਨਾਂ ਮਾਂ-ਬਾਪ ਦੇ ਪੈਸੇ ਵਸੂਲ ਕਰਾ ਕੇ ਦਿਓ, ਇਹਨਾਂ ਦੀ ਜ਼ਮੀਨਾਂ ਨੂੰ ਵਾਪਸ ਦਿਲਵਾਓ ਔਰ ਪੰਜਾਬ ਸਰਕਾਰ ਨੂੰ ਜਿਹੜੀਆਂ ਇਹ ਜ਼ਮੀਨਾਂ ਵਿਕੀਆਂ ਨੇ, ਇਹ ਮਾਂ-ਬਾਪ ਦੀਆਂ ਜ਼ਮੀਨਾਂ ਵਾਪਸ ਲੈ ਕੇ ਦੇਣੀਆਂ ਚਾਹੀਦੀਆਂ ਨੇ। ਭਗਵੰਤ ਮਾਨ ਜੀ, ਤੁਸੀਂ ਵਾਅਦਾ ਕੀਤਾ ਸੀ ਪੰਜਾਬ ਦੇ ਬੱਚਿਆਂ ਦੇ ਨਾਲ, ਮਾਂ-ਬਾਪ ਦੇ ਨਾਲ, ਕਿ ਇਹ ਬੱਚਿਆਂ ਨੂੰ ਵਿਦੇਸ਼ਾਂ 'ਚ ਨਹੀਂ ਜਾਣਾ ਪਊਗਾ, ਉਹ ਤੁਸੀਂ ਰੋਜ਼ਗਾਰ ਦਿਓਗੇ। ਤੁਸੀਂ ਰੋਜ਼ਗਾਰ ਤੇ ਛੱਡੋ, ਉਹਨਾਂ ਦੀ ਜ਼ਮੀਨਾਂ ਵੀ ਵਿਕਵਾਤੀਆਂ। ਔਰ ਅਗਰ ਤੁਹਾਡੇ ਮਨ ਅੰਦਰ ਜਰਾ ਜਿੰਨਾ ਵੀ ਪੰਜਾਬ ਔਰ ਪੰਜਾਬੀਅਤ ਵਾਸਤੇ ਦਰਦ ਆ, ਉਹਨਾਂ ਟਰੈਵਲ ਏਜੰਟਾਂ ਤੋਂ ਆਪਣੇ ਮਾਂ-ਬਾਪ ਦੇ ਪੈਸੇ ਵਾਪਸ ਦਿਓ, ਇਹਨਾਂ ਦੀ ਜ਼ਮੀਨਾਂ ਵਾਪਸ ਦਵਾਓ। ਨਹੀਂ ਤੇ ਭਾਵੇਂ ਪੰਜਾਬ ਸਰਕਾਰ ਇਹਨਾਂ ਜ਼ਮੀਨਾਂ ਦੀ ਵਾਪਸ ਲੈ ਕੇ ਦੇਵੇ, ਲੇਕਿਨ ਇਹ ਮਾਂ-ਬਾਪ ਨੇ ਇਹਨਾਂ ਧੱਕਾ ਨਹੀਂ ਹੋਣਾ ਚਾਹੀਦਾ। ਕਈ ਲੋਕ ਸੁਸਾਈਡ ਕਰਨ ਨੂੰ ਘੁੰਮਦੇ ਪਏ ਨੇ ਔਰ ਭਗਵੰਤ ਮਾਨ ਜੀ ਅਜੇ ਵੀ ਡਰਾਮੇ ਔਰ ਨੌਟੰਕੀ ਕਰਦੇ ਪਏ ਨੇ।